ਦੇਖੋ ਅੱਜ ਬਹੁਤ ਹੀ ਗੰਭੀਰ ਪੰਜਾਬ ਦੇ ਹਾਲਾਤ ਨੇ ਸਾਡੇ ਮੁੱਖ ਮੰਤਰੀ ਭੋਗਨ ਸਿੰਘ ਮਾਨ ਸਾਹਿਬ ਸਟੋਰ ਵਾਲਿਆਂ ਨੇ ਵੀ ਆਪਣੇ ਮੂੰਹ ਤੇ ਐਨਕਾ ਲਾ ਲੀਆਂ ਏ ਕਿਉਂਕਿ ਸਿਰਫ ਉਹ ਵੀ ਕਾਲਾ ਹੀ ਕਾਲਾ ਦੇਖਣਾ ਚਾਹੁੰਦੇ ਆ ਸਾਰੇ ਪਾਸੇ ਤੇ ਕਾਲਾ ਹਨੇਰਾ ਛਾਇਆ ਵੀ ਪਿਆ ਕਿਸ ਤਰੀਕੇ ਨਾਲ ਕੱਲ ਉਹਨਾਂ ਦੇ ਇੱਕ ਐਮਐਲਏ ਦੀ ਜੂ ਗੰਦੇ ਸ਼ਬਦ ਉਹ ਸਾਡੀਆਂ ਪੰਜਾਬ ਦੀਆਂ ਧੀਆਂ ਭੈਣਾਂ ਲਈ ਵਰਤ ਰਹੇ ਆ ਅੱਜ ਉਹਨਾਂ ਦੀ ਜਿਹੜੀ ਔਮਨ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਮਹਿਤਾ ਖਰਾਨਾ ਉਹ ਬੀਬੀ ਜੀ ਕਿੱਥੇ ਸੁੱਤੇ ਪਏ ਉਹਨਾਂ ਨੂੰ ਤਾਂ ਆਪਣੀ ਆਪ ਐਕਸ਼ਨ ਲੈਣਾ ਚਾਹੀਦਾ ਸੀ ਵੀ ਇੱਕ ਐਮਐਲਏ ਕਿਉਂਕਿ ਜਿਹੜੇ ਮੁੱਖ ਮੰਤਰੀ ਵਾਲੇ ਕੰਮ ਨੇ ਜਿਹੜੇ ਉਹ ਪਹਿਲਾਂ ਕਰਦੇ ਰਹੇ ਆ ਭੰਡਾਪਣਾ ਉਹੀ ਸੇਮ ਇਹ ਐਮਐਲਏ ਜਿਹੜਾ ਐਮਐਲਏ ਆ ਜਿਹਦੇ ਖਿਲਾਫ ਹਰ ਮੈਂ ਸਮਝਦਾ ਉਹਦੇ ਖਿਲਾਫ ਹਰ ਚੌਕ ਹਰ ਚਰਾਹੇ 'ਚ ਜੋ ਲੀਡਿਸ ਦੇ ਉਲਟੋਂ ਨੇ ਬੋਲਿਆ ਉਹਦੇ ਖਿਲਾਫ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਉਦੋਂ ਬਾਅਦ ਪਾਰਾ ਸਿਰੇ ਲਾਤਾ ਕੰਮ ਜਿਹੜਾ ਪਵਾਨੀਗੜ੍ਹ ਦੀ ਟਰੱਕ ਯੂਨੀਅਨ ਦਾ ਜਿਹੜਾ ਪ੍ਰਧਾਨ ਜੀ ਪਿੱਛੇ ਜਿਹੜੀ ਬੀਬੀ ਐਮਐਲਏ ਦੋ ਦਿਨ ਪਹਿਲਾਂ ਹੀ ਚੀਫ ਮਿਨਿਸਟਰ ਥਾਪੀ ਦੇ ਕੇ ਆਇਆ ਸ਼ਾਬਾਸ਼ੀ ਦੇ ਕੇ ਆਇਆ ਪਵਾਨੀਗੜ੍ਹ ਜਦੋਂ ਗਏ ਵੀ ਬੀਬੀ ਜੀ ਆਪਾਂ ਪਿੱਛੇ ਨਹੀਂ ਰਹਿਣਾ ਤਕੜੇ ਹੋ ਕੇ ਇਸ ਕੰਮ 'ਚ ਲੱਭੋ ਤੁਹਾਡੀ ਜਿਹੜੀ ਕਿਸ਼ਤ ਆ ਉਹ ਪਹੁੰਚੀ ਨਹੀਂ ਆ ਤੇ ਤੇ ਬੀਬੀ ਜੀ ਨੇ ਚੱਕ ਤੇ ਫੱਟੇ ਤੇ ਅੱਜ ਜਿਹੜੇ ਪ੍ਰਧਾਨ ਜੀ ਬਣਨਾ ਚਾਹੁੰਦੇ ਸੀ ਜਿਨ੍ਹਾਂ ਨੇ ਇਹ ਜ਼ਹਿਰ ਦੀ ਗੋਲੀ ਖਾਦੀ ਆ ਉਹਨਾਂ ਤੋਂ ਪਹਿਲਾਂ 35 ਲੱਖ ਰੁਪਈਆ ਲਿਆ 35 ਲੱਖ ਰੁਪਈਆ ਲਿਆ ਪਰ ਬੀਬੀ ਜੀ ਕੋਲ ਗਾਹ ਕੋਦੋਂ ਵਡਾ ਆ ਗਿਆ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਛਾਪੀ ਸੀ ਸ਼ਾਬਾਸ਼ੀ ਸੀ 55 ਲੱਖਾਂ ਲਾ ਆ ਗਿਆ ਵੀ ਮੈਨੂੰ ਭਵਾਨੀ ਗੜਦੀ 55 ਲੱਖs ਤੁਸੀਂ ਲੋਗੇ ਪਰ ਬੀਬੀ ਜੀ ਦੀ ਇਮਾਨਦਾਰੀ ਤੇ ਤਾਰੇ ਜਾਈਏ ਬੀਬੀ ਜੀ ਨੇ ਉਹ ਪਹਿਲੇ ਵਾਲਾ ਜਿਹੜਾ 35 ਲੱਖ ਸੀ ਉਹ ਆਪਣੇ ਬੰਦੇ ਕੋਲ ਪੈਸੇ ਦੇ ਕੇ ਤਾਂ ਆਪਣੀ ਟੀਮ ਵੀ ਆ ਲੋ ਜੀ 35 ਲੱਖ ਵੀਡੀਓ ਵੀ ਆਪ ਬਣਾਈ ਵੀ ਕੱਲ ਨੂੰ ਇਹ ਨਾ ਕਿਹਾ ਵੀ ਅਸੀਂ ਤੁਹਾਡੇ 35 ਲੱਖ ਨਹੀਂ ਮੋੜੇ ਕਿਉਂਕਿ ਹੁਣ ਰੇਟ ਆ ਜਿਹੜਾ ਉਹ 55 ਤੱਕ ਚਲਾ ਗਿਆ ਏ ਤੇ ਆ 35 ਲੱਖ ਤੁਹਾਡੇ ਵਾਪਸ ਕੀਤੇ ਇਹ ਅਨਮਾਨਦਾਰੀ ਵਾਕਈ ਵੱਡੀ ਇਮਾਨਦਾਰੀ ਜਿਵੇਂ ਦਿਖਾਈ ਆ ਸਾਡੀ ਬੀਬੀ ਜੀ ਐਮਐਲਏ ਨੇ ਤੇ ਪਰ 55 ਲੱਖ ਚ ਇੱਕ ਟਰੱਕ ਹੀ ਹੁੰਦੀਆਂ ਜਿਹੜੇ ਸਭ ਤੋਂ ਵਿਚਾਰੇ ਉਹ ਛਕੜੇ ਟਰੱਕ ਹੁੰਦੇ ਆ ਜਿਹੜੇ ਸੀਜ਼ਨ ਚ ਚੱਲਦੇ ਆ ਜਿਹੜੇ ਇਹੀ ਕਹਿੰਦੇ ਸੀ ਦੂਜਿਆਂ ਤੇ ਕੇਸ ਬਣਾਉਂਦੇ ਸੀ ਵੀ ਜਿਹੜਾ ਟੈਂਡਰ ਪ੍ਰੋਸੈਸ ਆਉਂਚ ਪੈਸੇ ਖਾਂਦੇ ਆ ਤੇ ਆ ਕੀ ਚੰਦ ਚੜ੍ਹਿਆ ਆਏ ਤੇ ਮੈਂ ਕਹਿੰਨਾ ਹਾਂਕਾਰ ਮੱਚਿਆ ਪਿਆ ਜਲਦੀ ਤੋਂ ਜਲਦੀ ਜੇ ਮਾੜੀ ਮੋਟੀ ਵੀ ਸ਼ਰਮ ਆ ਤੁਹਾਨੂੰ ਤੇ ਇਹ ਦੋਨੋਂ ਐਮਐਲਏਾਂ ਨੂੰ ਆਪਣੀ ਪਾਰਟੀ ਚੋਂ ਕੱਢੋ ਤੁਸੀਂ ਕਹਿੰਦੇ ਸੀ ਬਦਲਾ ਬਦਲਾ ਵਾਲੀ ਪਾਰਟੀ ਆ ਤੇ ਦੋਨੋਂ ਐਮਐਲਏ ਬੀਬੀ ਜੀ ਤੇ ਉਹ ਤੁਹਾਡੇ ਨਾਲ ਦਾ ਜਿਹੜਾ ਵੱਡੇ ਭੰਡਾ ਸਰ ਛੋਟਾ ਭੰਡਾ ਜਿਹੜਾ ਜਿਹੜਾ ਇਹੀ ਕੰਮ ਤੁਹਾਡੇ ਨਾਲ ਕਰਦਾ ਰਿਹਾ ਸੀ ਜਾਂ ਵਾਲਾ ਉਹਨੂੰ ਜਲਦੀ ਤੋਂ ਜਲਦੀ ਹਟਾਓ ਨਹੀਂ ਅਗਲੀ ਰੂਪਰੇਖਾ ਹੈ ਜਿਹੜੇ ਵੱਡੇ ਐਜੀਟੇਸ਼ਨ ਮੈਂ ਆਪ ਜਾ ਕੇ ਉਹ ਤੀਜੀ ਗੱਲ ਜਿਹੜਾ ਪੱਤਰਕਾਰ ਤੇ ਤੁਸੀਂ ਪਰਚਾ ਦਰਜ ਕੀਤਾ ਹੈ ਜਿਨ੍ਹਾਂ ਨੇ ਇਹ ਆਡੀਓ ਥੋੜੀ ਲੋਕਾਂ ਦੇ ਮੂਹਰੇ ਨਹੀਂ ਆਂਦੀ ਆ ਉਹਦੇ ਨਾਲ ਜਾ ਕੇ ਵੀ ਖੜਾਂਗੇ ਤੇ ਜਿਹੜਾ ਟਰੱਕ ਯੂਨੀਅਨ ਵਾਲਾ 35 ਵਾਲਾ 55 ਵਾਲੇ ਨਾਲ ਤਾਂ ਤੁਸੀਂ ਖੜ ਗਏ ਅਸੀਂ 35 ਵਾਲੇ ਨਾਲ ਜਾ ਕੇ ਖੜਾਂਗੇ ਤੇ ਇਹ ਹਰ ਚੀਜ਼ ਆ ਤੁਹਾਡੀ ਸੰਗਰੂਰ ਜਿਲ੍ਹੇ ਦੀ ਆ ਜਿਹੜੀ ਤੁਸੀਂ ਇਹ ਤੁਹਾਡਾ ਆਪਣਾ ਜਿਲ੍ਹਾ ਤੇ ਨਾਲ ਲੱਗਦੀ ਸੀਟ ਆ ਭਗਵਾਨ ਸਿਹਾ ਆਪਣਾ ਜਿਲ੍ਹਾ ਤਾਂ ਬਖਸ਼ ਦੇਣਾ ਸੀ ਜਿਹੜੇ ਲੋਕਾਂ ਨੇ ਤੈਨੂੰ ਸਤੌਜ ਚੋਂ ਚੱਕ ਕੇ ਮਾਸਟਰ ਰਮਿੰਦਰ ਦੇ ਬੇਟੇ ਨੂੰ ਚੰਡੀਗੜ੍ਹ ਦੀ ਚੀਫ ਮਿਨਿਸਟਰ ਦੀ ਕੁਰਸੀ ਤੇ ਬਿਠਾਇਆ ਉਹ ਜ਼ਿਲ੍ਹੇ ਵਾਲਿਆਂ ਦਾ ਤਾਂ ਹੋ ਜਾਣਾ ਸੀ ਇਸ ਕਰਕੇ ਇਹ ਕੰਮ ਵੀ ਹੁਣ ਸਾਨੂੰ ਆਪਣੇ ਹੱਥ ਲੈਣਾ ਪਊਗਾ ਜਿਹੜੀ ਇਹ ਲੁੱਟ ਮਚਾ ਰਹੇ ਆ ਇਹ ਐਮਐਲਿਆਂ ਦੀ ਲੁੱਟ ਆ ਜਿਹੜੀ ਬੰਦ ਕਰਨ ਨੂੰ ਅਸੀਂ ਸੜਕਾਂ ਤੇ ਉਤਰਾਂਗੇ